ਦੇਸ਼ਾਂ ਵਿਦੇਸ਼ਾਂ ਤੋਂ ਰਾਜਾ ਸਾਹਿਬ ਵਲੌਗਸ ਨਾਲ ਜੁੜੀਆਂ ਰੱਬ ਰੂਪ ਸੰਗਤਾਂ ਨੂੰ ਮੈਂ ਅਮਰੀਕ ਸਿੰਘ ਬੱਲੋਵਾਲ ਫਤਿਹ ਬੁਲਾਉਣਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਆਪ ਜੀ ਜਾਣਦੇ ਹੋ ਕਿ ਆਪਾਂ ਹਜ਼ੂਰ ਸ਼੍ਰੀ ਨਾਭ ਕਮਲ Raja Sahib Ji ਦੀ ਜੀਵਨ ਗਾਥਾ ਨੂੰ ਵੀਡੀਓ ਬਲੌਗ ਬਣਾ ਕੇ ਬਿਆਨਣ ਦਾ ਸਿਲਸਿਲਾ ਲੜੀਵਾਰ ਸ਼ੁਰੂ ਕੀਤਾ ਹੋਇਆ। ਅੱਜ ਦੇ ਐਪੀਸੋਡ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਜਿਸ ਅਸਥਾਨ ਤੇ ਖੜ ਕੇ ਇਸ ਐਪੀਸੋਡ ਨੂੰ ਸ਼ੂਟ ਕਰ ਰਿਹਾ, ਇਸ ਸਥਾਨ ਦੀ ਥੋੜੀ ਜਿਹੀ ਜਾਣਕਾਰੀ ਮੈਂ ਤੁਹਾਨੂੰ ਦੇਣੀ ਚਾਹੁੰਦਾ। ਇਹ ਅਸਥਾਨ ਦਾ ਭਾਵੇਂ ਸੰਬੰਧ ਅੱਜ ਦੇ ਸਾਡੇ ਐਪੀਸੋਡ ਦੇ ਵਿਸ਼ੇ ਨਾਲ ਸਿੱਧੇ ਰੂਪ ਵਿੱਚ ਨਹੀਂ ਜੁੜਦਾ, ਪਰ ਇਸ ਅਸਥਾਨ ਦਾ ਸੰਬੰਧ ਉਸ ਮਹਾਨ ਕਿਰਦਾਰ ਦੇ ਨਾਲ ਸਿੱਧੇ ਰੂਪ ਵਿੱਚ ਜੁੜਦਾ ਹੈ, ਜਿਸ ਮਹਾਨ ਕਿਰਦਾਰ ਦੀ ਗੱਲ ਅੱਜ ਦੇ ਐਪੀਸੋਡ ਦੇ ਵਿੱਚ ਆਪਾਂ ਕਰਨੀ ਹੈ ਜਾਂ ਜਿਹਦੇ ਬਾਰੇ ਮੈਂ ਆਪ ਜੀ ਨੂੰ ਗੱਲਬਾਤ ਦੱਸਣੀ ਹੈ। ਇਹ ਅਸਥਾਨ Baba Mangal Das Ji ਦਾ ਅਸਥਾਨ ਹੈ। Baba Mangal Das Ji ਜੋ ਹਜ਼ੂਰ ਸ਼੍ਰੀ ਨਾਭ ਕਮਲ Raja Sahib Ji ਦੇ ਪੂਜਨੀਕ ਪਿਤਾ ਜੀ ਸਨ। Baba Mangal Das Ji ਉਦਾਸੀ ਮਤ ਨੂੰ ਸੰਬੰਧ ਰੱਖਦੇ ਸਨ, ਜੋ ਬਾਬਾ ਸ਼੍ਰੀ ਚੰਦ ਜੀ ਦਾ ਮਤ ਹੈ, ਤੇ Baba Mangal Das Ji ਵੀ ਬਹੁਤ ਉੱਚ ਕੋਟੀ ਦੇ ਸਾਧੂ ਹੋਏ ਨੇ। ਆਪਣੀ ਸਾਰੀ ਜ਼ਿੰਦਗੀ Baba Mangal Das Ji ਨੇ ਭਜਨ ਬੰਦਗੀ ਕੀਤੀ ਹੈ, ਪ੍ਰਮਾਤਮਾ ਦਾ ਨਾਮ ਜਪਿਆ, ਸਿਮਰਨ ਕੀਤਾ, ਉਸ ਅਕਾਲ ਪੁਰਖ ਦੇ ਭੈ ਵਿੱਚ ਉਸ ਦੀ ਬੰਦਗੀ ਕਰਦੇ ਹੋਏ ਸਾਰੀ ਜ਼ਿੰਦਗੀ ਬਤੀਤ ਕੀਤੀ। ਹੁਣ ਇਸ ਸਥਾਨ ਦੀ ਜੇ ਗੱਲ ਕਰੀਏ ਤਾਂ ਜਦੋਂ Baba Mangal Das Ji ਦੇ ਘਰ ਮਾਤਾ ਸਾਹਿਬ ਦੇਈ ਜੀ ਦੀ ਪਵਿੱਤਰ ਕੁੱਖ ਤੋਂ ਸੱਤ ਫੱਗਣ ਅਠਾਰਾਂ ਸੌ ਬਾਹਠ ਈਸਵੀ ਨੂੰ ਅੰਮ੍ਰਿਤ ਵੇਲੇ ਤਿੰਨ ਵੱਜ ਕੇ ਪੱਚੀ ਮਿੰਟ ਸਤਾਰਾਂ ਸਕਿੰਟ ਦੇ ਉੱਤੇ ਐਤਵਾਰ ਦੇ ਦਿਨ ਬਹੁਤ ਸਾਲਾਂ ਦੀ ਉਡੀਕ ਦੇ ਬਾਅਦ, ਬਹੁਤ ਸਾਲਾਂ ਦੀ ਤਪੱਸਿਆ ਤੋਂ ਬਾਅਦ ਹਜ਼ੂਰ ਸ਼੍ਰੀ ਨਾਭ ਕਮਲ Raja Sahib Ji ਦਾ ਜਨਮ ਹੁੰਦਾ ਹੈ, ਤਾਂ ਉਸ ਵਕਤ ਬਾਪੂ ਮੰਗਲ ਦਾਸ ਜੀ ਇਸ ਪਿੰਡ ਖੈੜ ਅਛਰੋਵਾਲ ਦੇ ਵਿੱਚ ਸਨ। ਖੈੜ ਅਛਰੋਵਾਲ Baba Mangal Das Ji ਦਾ ਨਾਨਕਾ ਪਿੰਡ ਵੀ ਹੈ। ਜਦੋਂ ਹਜ਼ੂਰ ਸ਼੍ਰੀ ਨਾਭ ਕਮਲ Raja Sahib Ji ਦੇ ਜਨਮ ਦੀ ਖਬਰ ਬਾਪੂ ਮੰਗਲ ਦਾਸ ਜੀ ਨੂੰ ਇੱਥੇ ਖੈੜ ਪਿੰਡ ਦੇ ਵਿੱਚ ਪਹੁੰਚਦੀ ਹੈ, ਤਾਂ ਬਾਪੂ ਮੰਗਲ ਦਾਸ ਜੀ ਖੁਸ਼ੀ ਦੇ ਵਿੱਚ ਇਸ ਸਥਾਨ ਦੇ ਉੱਤੇ ਰਾਹਗੀਰਾਂ ਦੇ ਪਾਣੀ ਪੀਣ ਵਾਸਤੇ ਖੂਹੀ ਲਵਾਉਂਦੇ ਨੇ, ਤੇ ਇਹ ਉਹ ਸਥਾਨ ਹੈ ਜਿੱਥੇ ਬਾਪੂ ਮੰਗਲ ਦਾਸ ਜੀ ਨੇ Raja Sahib Ji ਦੇ ਜਨਮ ਦੀ ਖੁਸ਼ੀ ਦੇ ਵਿੱਚ ਰਾਹਗੀਰਾਂ ਦੇ ਪਾਣੀ ਪੀਣ ਵਾਸਤੇ ਖੂਹੀ ਲਵਾਈ ਸੀ। ਇਹ ਸਥਾਨ ਬੈਰਾਮ ਤੋਂ ਮਾਲਪੁਰ ਨੂੰ ਜਾਂਦੀ ਹੋਈ ਸੜਕ ਦੇ ਉੱਤੇ ਕੋਟ ਫਤੂਈ ਕ੍ਰਾਸ ਕਰਨ ਤੋਂ ਬਾਅਦ, ਜਦੋਂ ਤੁਸੀਂ ਬੈਰਾਮ ਵੱਲੋਂ ਆਉਂਦੇ ਆ ਤਾਂ ਕੋਟ ਫਤੂਈ ਕ੍ਰਾਸ ਕਰਨ ਤੋਂ ਬਾਅਦ ਠੁਆਣੇ ਦਾ ਅੱਡਾ ਆਉਂਦਾ ਹੈ। ਠੁਆਣੇ ਦੇ ਅੱਡੇ ਤੇ ਬੋਰਡ ਵੀ ਲੱਗਾ ਇਸ ਸਥਾਨ ਦਾ। ਠੁਆਣੇ ਦੇ ਅੱਡੇ ਤੋਂ ਖੱਬੇ ਮੁੜ ਕੇ ਲਗਭਗ ਦੋ ਕੁ ਕਿਲੋਮੀਟਰ ਸਾਈਡ ਨੂੰ ਆ ਕੇ ਖੈੜ ਅਛਰੋਵਾਲ ਪਿੰਡ ਐਂਟਰ ਹੋਣ ਤੋਂ ਪਹਿਲਾਂ ਲਿੰਕ ਸੜਕ ਦੇ ਉੱਤੇ ਸੱਜੇ ਹੱਥ ਇਹ ਸਥਾਨ ਹੈ। ਸੋ ਇਹ ਇਸ ਸਥਾਨ ਦੀ ਗੱਲਬਾਤ ਮੈਂ ਤੁਹਾਡੇ ਨਾਲ ਕੀਤੀ ਹੈ। ਹੁਣ ਮੈਂ ਅੱਜ ਦਾ ਵਿਸ਼ਾ, ਜੋ ਅੱਜ ਦਾ ਐਪੀਸੋਡ ਹੈ, ਉਹ ਆਪ ਜੀ ਦੇ ਨਾਲ ਸਾਂਝ ਪਾਉਣ ਲੱਗਿਆ ਹਾਂ।
ਗੁਰੂ ਪਿਆਰੀ ਸਾਧ ਸੰਗਤ ਜੀਓ, ਪਿਛਲੇ ਐਪੀਸੋਡ ਦੇ ਵਿੱਚ ਆਪ ਜੀ ਨੇ ਸਰਵਣ ਕੀਤਾ ਕਿ ਬਾਬਾ ਜਵਾਹਰ ਸਿੰਘ ਜੀ ਝਿੰਗੜਾਂ ਵਾਲੇ ਅਕਾਲ ਚਲਾਣਾ ਕਰ ਗਏ ਤੇ ਸੱਚਖੰਡ ਗਮਨ ਕਰ ਗਏ। ਉਹਨਾਂ ਦਾ ਸੰਸਕਾਰ ਪਿੰਡ ਝਿੰਗੜਾਂ ਦੇ ਵਿੱਚ ਲਾਲਾ ਵਲੀ ਹਬੀਰ ਚੰਦ ਜੀ ਦੀ ਸਮਾਧ ਦੇ ਸਨਮੁਖ ਕੀਤਾ ਜਾਂਦਾ ਹੈ। ਅੱਜ ਉਸ ਤੋਂ ਅਗਲੀ ਕੜੀ ਲੈ ਕੇ ਆਪ ਜੀ ਦੇ ਸਨਮੁਖ ਹਾਜ਼ਰ ਹੋਇਆ ਹਾਂ। ਇੱਕ ਦਿਨ ਦੀ ਗੱਲ ਹੈ ਕਿ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਰਟੈਂਡੇ ਵਾਲੇ ਪਾਸੇ ਇੱਕ ਟਿੱਬੇ ਦੇ ਉੱਤੇ ਬੈਠੇ ਨੇ। ਬਾਬਾ ਜਵਾਹਰ ਸਿੰਘ ਝਿੰਗੜਾਂ ਵਾਲਿਆਂ ਦੇ ਅਕਾਲ ਚਲਾਣੇ ਤੋਂ ਬਾਅਦ ਕਾਫੀ ਦਿਨ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਝਿੰਗੜਾਂ ਦੇ ਵਿੱਚ ਹੀ ਰਹਿੰਦੇ ਨੇ, ਕਿਉਂਕਿ ਬਹੁਤ ਸਾਰੀ ਸੰਗਤ ਅਫਸੋਸ ਕਰਨ ਵਾਸਤੇ ਲਗਾਤਾਰ ਪਿੰਡ ਝਿੰਗੜਾਂ ਦੇ ਵਿੱਚ ਆਉਂਦੀ ਰਹਿੰਦੀ ਹੈ। ਹੁਣ ਇੱਕ ਦਿਨ ਦੀ ਗੱਲ ਹੈ, ਰਾਜਾ ਸਾਹਿਬ ਜੀ ਰਟੈਂਡੇ ਵਾਲੇ ਪਾਸੇ ਇੱਕ ਉੱਚੇ ਟਿੱਬੇ ਦੇ ਉੱਤੇ ਜਾ ਕੇ ਟਿਕਾਣਾ ਕਰਦੇ ਨੇ। ਬਿਰਤੀ ਜੁੜੀ ਹੋਈ ਹੈ, ਪ੍ਰਮਾਤਮਾ ਦਾ ਧਿਆਨ ਧਰਿਆ ਹੋਇਆ ਹੈ। Baba Mangal Das Ji ਜੋ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੇ ਸਤਿਕਾਰਯੋਗ ਪਿਤਾ ਜੀ ਸਨ, ਉਹ ਕੁਝ ਕੁ ਸਾਥੀਆਂ ਨੂੰ ਨਾਲ ਲੈ ਕੇ ਪਿੰਡ ਝਿੰਗੜਾਂ ਦੇ ਵਿੱਚ ਪਹੁੰਚਦੇ ਨੇ। ਪਿੰਡ ਝਿੰਗੜੀ ਪਹੁੰਚ ਕੇ ਉਹ ਨੱਥੇ ਨੂੰ ਪੁੱਛਦੇ ਨੇ, ਨੱਥੇ ਹੌਲਦਾਰ ਨੂੰ ਪੁੱਛਦੇ ਨੇ ਕਿ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਕਿੱਥੇ ਮਿਲਣਗੇ। ਨੱਥਾ ਹੌਲਦਾਰ ਉਹਨਾਂ ਨੂੰ ਦੱਸਦਾ ਹੈ ਕਿ ਰਾਜਾ ਸਾਹਿਬ ਜੀ ਰਟੈਂਡੇ ਵਾਲੇ ਪਾਸੇ ਇੱਕ ਉੱਚੇ ਟਿੱਬੇ ਦੇ ਉੱਤੇ ਬੈਠੇ ਨੇ ਤੇ ਮੈਂ ਵੀ ਉਸ ਪਾਸੇ ਹੀ ਰਾਜਾ ਸਾਹਿਬ ਦੇ ਦਰਸ਼ਨਾਂ ਲਈ ਜਾ ਰਿਹਾ ਹਾਂ, ਮੈਂ ਆਪ ਜੀ ਨੂੰ ਆਪ ਨਾਲ ਹੀ ਲੈ ਜਾਂਦਾ ਹਾਂ। ਨੱਥਾ ਹੌਲਦਾਰ ਬਾਪੂ ਮੰਗਲਦਾਸ ਜੀ ਤੇ ਉਹਨਾਂ ਦੇ ਨਾਲ ਆਏ ਸਾਥੀਆਂ ਨੂੰ ਨਾਲ ਲੈ ਕੇ ਰਟੈਂਡੇ ਵਾਲੇ ਪਾਸੇ ਜਾਂਦਾ ਹੈ, ਜਿੱਥੇ ਰਾਜਾ ਸਾਹਿਬ ਜੀ ਚੌਂਕੜਾ ਮਾਰ ਕੇ ਪ੍ਰਮਾਤਮਾ ਦੀ ਬੰਦਗੀ ਕਰ ਰਹੇ ਨੇ। ਬਾਪੂ ਮੰਗਲਦਾਸ ਜੀ ਨੂੰ ਦੇਖ ਕੇ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਚੌਂਕੜਾ ਤਿਆਗਦੇ ਨੇ, ਬਾਪੂ ਮੰਗਲਦਾਸ ਜੀ ਨੂੰ ਨਮਸਕਾਰ ਕਰਦੇ ਨੇ, ਉਹਨਾਂ ਦੇ ਨਾਲ ਆਏ ਸਾਥੀਆਂ ਨੂੰ ਨਮਸਕਾਰ ਕਰਦੇ ਨੇ ਅਤੇ ਫੇਰ ਬੈਠ ਜਾਂਦੇ ਨੇ। ਬਾਪੂ ਮੰਗਲਦਾਸ ਜੀ ਪਹਿਲਾਂ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੇ ਨਾਲ ਬਾਬਾ ਜਵਾਹਰ ਸਿੰਘ ਜੀ ਝਿੰਗੜਾਂ ਵਾਲਿਆਂ ਦੇ ਅਕਾਲ ਚਲਾਣੇ ਦਾ ਅਫਸੋਸ ਪ੍ਰਗਟ ਕਰਦੇ ਨੇ। ਗੱਲਾਂ ਬਾਤਾਂ ਹੁੰਦੀਆਂ ਨੇ ਤੇ ਫੇਰ ਬਾਪੂ ਮੰਗਲਦਾਸ ਜੀ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਨੂੰ ਕਹਿੰਦੇ ਨੇ ਕਿ ਅਸੀਂ ਤੁਹਾਡੇ ਕੋਲ ਇੱਕ ਬੇਨਤੀ ਲੈ ਕੇ ਆਏ ਹਾਂ। ਮੈਂ ਚਾਹੁੰਦਾ ਹਾਂ ਕਿ ਤੁਸੀਂ ਪਿੰਡ Mananhana, ਜੋ ਸਾਡਾ ਜੱਦੀ ਪਿੰਡ ਹੈ, ਉੱਥੇ ਜਾ ਕੇ ਲੰਬੜਦਾਰੀ ਸੰਭਾਲੋ। ਹੁਣ ਇੱਥੇ ਮੈਂ ਦੱਸਣਾ ਚਾਹੁੰਦਾ ਹਾਂ ਕਿ ਜਿਹੜੇ ਬਾਪੂ ਮੰਗਲਦਾਸ ਜੀ ਸਨ, ਉਹਨਾਂ ਦਾ ਜੱਦੀ ਪਿੰਡ Mananhana ਸੀ, ਰਾਜਾ ਸਾਹਿਬ ਦਾ ਜੱਦੀ ਪਿੰਡ Mananhana ਸੀ ਤੇ ਬਾਪੂ ਮੰਗਲਦਾਸ ਜੀ ਦਾ ਪਰਿਵਾਰ ਜੱਦੀ ਲੰਬੜਦਾਰ ਪਰਿਵਾਰ ਸੀਗਾ। ਮੰਨਣਹਾਨੇ ਦੇ ਵਿੱਚ ਕਾਫੀ ਰਸੂਖਦਾਰ ਪਰਿਵਾਰ ਦੇ ਵਿੱਚੋਂ ਰਾਜਾ ਸਾਹਿਬ ਜੀ ਹੋਏ ਨੇ। ਹੁਣ ਬਾਪੂ ਮੰਗਲਦਾਸ ਜੀ ਰਾਜਾ ਸਾਹਿਬ ਜੀ ਨੂੰ ਬੇਨਤੀ ਕਰਦੇ ਨੇ ਕਿ ਅਸੀਂ ਤਾਂ ਉਦਾਸੀ ਮਤ ਨੂੰ ਧਾਰਨ ਕੀਤਾ ਹੋਇਆ ਹੈ, ਸਾਧ ਮਤ ਨੂੰ ਧਾਰਨ ਕੀਤਾ ਹੋਇਆ ਹੈ, ਅਸੀਂ ਲੰਬੜਦਾਰੀ ਨਹੀਂ ਲੈਣੀ। ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਰਾਜਾ ਸਾਹਿਬ ਜੀ, ਤੁਸੀਂ ਮੰਨਣਹਾਨੇ ਜਾ ਕੇ ਲੰਬੜਦਾਰੀ ਲਵੋ ਤੇ ਆਪਣੀ ਜਿਹੜੀ ਜ਼ਮੀਨ ਜਾਇਦਾਦ ਹੈ ਉਸ ਦੀ ਵੀ ਦੇਖ ਰੇਖ ਕਰੋ। ਇਸ ਤਰ੍ਹਾਂ ਤੁਹਾਡੀ ਸ਼ਾਦੀ ਵੀ ਹੋ ਜਾਵੇਗੀ ਤੇ ਸਾਡੀ ਜਿਹੜੀ ਬੰਸ ਹੈ ਉਹ ਅੱਗੇ ਚੱਲਦੀ ਰਹੇਗੀ, ਕਿਉਂਕਿ ਮੈਂ ਬੰਸ ਚਲਾਉਣ ਵਾਸਤੇ ਬਹੁਤ ਘੋਰ ਤਪ ਤਪੱਸਿਆ ਕੀਤੀ ਹੈ, ਬਹੁਤ ਸਾਰੇ ਜੱਗ ਕੀਤੇ, ਬਹੁਤ ਸਾਰੇ ਖੂਹ ਲਵਾਏ, ਪੁੰਨ ਦਾਨ ਕੀਤੇ, ਫੇਰ ਜਾ ਕੇ ਮੇਰੀ ਝੋਲੀ ਦੇ ਵਿੱਚ ਖੈਰ ਪਈ ਹੈ, ਫੇਰ ਜਾ ਕੇ ਆਪ ਜੀ ਦਾ ਮੇਰੇ ਘਰ ਦੇ ਵਿੱਚ ਜਨਮ ਹੋਇਆ।
ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੇ ਜਨਮ ਤੋਂ ਪਹਿਲਾਂ ਬਾਪੂ ਮੰਗਲਦਾਸ ਜੀ ਬਹੁਤ ਘੋਰ ਤਪੱਸਿਆ ਕਰਦੇ ਨੇ ਕਿ ਮੇਰੇ ਘਰ ਦੇ ਵਿੱਚ ਇੱਕ ਸੰਤਾਨ ਜਨਮ ਲਵੇ। ਬਾਪੂ ਮੰਗਲਦਾਸ ਜੀ ਤੇ ਮਾਤਾ ਸਾਹਿਬ ਦੇਈ ਜੀ ਦੀ ਜੋ ਉਮਰ ਹੈ ਉਹ ਵੀ ਬਿਰਧ ਹੋ ਜਾਂਦੀ ਹੈ। ਬਿਰਧ ਅਵਸਥਾ ਦੇ ਵਿੱਚ ਜਾ ਕੇ ਉਸ ਅਕਾਲ ਪੁਰਖ ਦੀ ਬਖਸ਼ਿਸ਼ ਹੁੰਦੀ ਹੈ, ਕਿਰਪਾ ਹੁੰਦੀ ਹੈ ਤੇ ਬਾਪੂ ਮੰਗਲਦਾਸ ਜੀ ਤੇ ਮਾਤਾ ਸਾਹਿਬ ਦੇਈ ਜੀ ਦੀ ਕੁੱਖੋਂ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਜਨਮ ਲੈਂਦੇ ਨੇ। ਹੁਣ ਬਾਪੂ ਮੰਗਲਦਾਸ ਜੀ ਨੇ ਰਾਜਾ ਸਾਹਿਬ ਜੀ ਨੂੰ ਬੇਨਤੀ ਕੀਤੀ ਹੈ ਕਿ ਤੁਸੀਂ ਕਿਰਪਾ ਕਰਕੇ Mananhana ਚਲੋ, ਉੱਥੇ ਜਾ ਕੇ ਜੋ ਜੱਦੀ ਲੰਬੜਦਾਰੀ ਹੈ ਉਹ ਸੰਭਾਲੋ ਤੇ ਜ਼ਮੀਨ ਜਾਇਦਾਦ ਦੀ ਜੋ ਦੇਖ ਰੇਖ ਹੈ ਉਹ ਵੀ ਤੁਸੀਂ ਕਰੋ, ਫਿਰ ਅਸੀਂ ਤੁਹਾਡੀ ਸ਼ਾਦੀ ਕਰ ਦੇਵਾਂਗੇ, ਆਪ ਜੀ ਦੇ ਘਰ ਬੱਚੇ ਪੈਦਾ ਹੋਣਗੇ ਤੇ ਸਾਡੀ ਜਿਹੜੀ ਬੰਸ ਹੈ ਉਹ ਚੱਲਦੀ ਰਹੇਗੀ। ਰਾਜਾ ਸਾਹਿਬ ਜੀ ਪਿਤਾ ਜੀ ਦੀ ਗੱਲ ਨੂੰ ਬੜੇ ਪ੍ਰੇਮ ਪਿਆਰ ਦੇ ਨਾਲ ਸੁਣਦੇ ਰਹਿੰਦੇ ਨੇ, ਚੁੱਪਚਾਪ ਸੁਣਦੇ ਰਹਿੰਦੇ ਨੇ। ਜਦੋਂ ਬਾਪੂ ਮੰਗਲਦਾਸ ਜੀ ਦੀ ਗੱਲ ਸੰਪੂਰਨ ਹੁੰਦੀ ਹੈ ਤਾਂ ਫਿਰ ਰਾਜਾ ਸਾਹਿਬ ਜੀ ਬੜੇ ਪ੍ਰੇਮ ਦੇ ਨਾਲ ਬੜੀ ਧੀਮੀ ਆਵਾਜ਼ ਦੇ ਵਿੱਚ ਬਾਪੂ ਮੰਗਲਦਾਸ ਜੀ ਨੂੰ ਕਹਿੰਦੇ ਨੇ ਕਿ ਪਿਤਾ ਜੀ, ਅਸੀਂ ਗ੍ਰਸਤ ਦਾ ਤਿਆਗ ਕਰਕੇ ਸਾਧੂ ਮਤ ਨੂੰ ਧਾਰਨ ਕੀਤਾ ਹੈ। ਜਦੋਂ ਸਾਧੂ ਮਤ ਨੂੰ ਧਾਰਨ ਕਰਕੇ ਸਾਧੂਆਂ ਵਾਲਾ ਬਾਣਾ ਧਾਰਨ ਕਰ ਲਵੋ ਤੇ ਗ੍ਰਸਤ ਦਾ ਤਿਆਗ ਕਰਨ ਦਾ ਪ੍ਰਣ ਲੈ ਲਵੋ, ਫੇਰ ਦੁਬਾਰਾ ਗ੍ਰਸਤੀ ਜੀਵਨ ਦੇ ਵਿੱਚ ਪ੍ਰਵੇਸ਼ ਕਰਨਾ ਇਹ ਸਾਧੂ ਮਤ ਦੀ ਤੋਹੀਨ ਹੈ, ਇਹ ਸਾਧੂ ਮਤ ਦੇ ਵਿੱਚ ਪ੍ਰਵਾਨ ਨਹੀਂ ਕੀਤਾ ਜਾਂਦਾ। ਅਸਾਂ ਨੇ ਹੁਣ ਲੰਬੜਦਾਰੀਆਂ, ਜ਼ਮੀਨਾਂ ਜਾਇਦਾਦਾਂ ਦਾ ਤਿਆਗ ਕਰ ਦਿੱਤਾ ਹੈ। ਅਸੀਂ ਕੁਝ ਨਹੀਂ ਲੈਣਾ ਲੰਬੜਦਾਰੀ ਤੋਂ। ਕੋਈ ਲੰਬੜਦਾਰੀ ਕਰੇ, ਕੋਈ ਲੰਬੜਦਾਰੀ ਨਾ ਕਰੇ, ਸਾਨੂੰ ਲੰਬੜਦਾਰੀ ਦੇ ਨਾਲ ਕੋਈ ਮਤਲਬ ਨਹੀਂ। ਅਸਾਂ ਨੇ ਰਿਸ਼ਤੇਦਾਰੀਆਂ, ਪਰਿਵਾਰ, ਖਾਨਦਾਨ, ਮਾਨ ਅਪਮਾਨ ਸਾਰੀਆਂ ਚੀਜ਼ਾਂ ਦਾ ਤਿਆਗ ਕਰ ਦਿੱਤਾ ਹੈ। ਹੁਣ ਸਾਨੂੰ ਇਹਨਾਂ ਦੁਨਿਆਵੀ ਚੀਜ਼ਾਂ ਦੇ ਨਾਲ, ਦੁਨਿਆਵੀ ਰੁਤਬਿਆਂ ਦੇ ਨਾਲ, ਦੁਨਿਆਵੀ ਅਹੁਦੇਦਾਰੀਆਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਪਿਤਾ ਬਾਪੂ ਮੰਗਲਦਾਸ ਜੀ ਨੂੰ ਕਹਿੰਦੇ ਨੇ ਕਿ ਪਿਤਾ ਜੀ, ਅਸਾਂ ਸੰਸਾਰ ਦੇ ਝੂਠੇ ਰਿਸ਼ਤਿਆਂ ਦਾ ਤਿਆਗ ਕਰ ਚੁੱਕੇ ਹਾਂ। ਅਸਾਂ ਲੰਬੜਦਾਰੀਆਂ, ਜ਼ਮੀਨਾਂ ਜਾਇਦਾਦਾਂ ਤੋਂ ਕੁਝ ਨਹੀਂ ਲੈਣਾ। ਸਾਡੀਆਂ ਕਰਤਾਰ ਨੇ ਬਹੁਤ ਵੱਡੀਆਂ ਡਿਊਟੀਆਂ ਲਾਈਆਂ ਹੋਈਆਂ ਨੇ। ਅਸੀਂ ਉਸ ਅਕਾਲ ਪੁਰਖ ਦੀਆਂ ਲਾਈਆਂ ਡਿਊਟੀਆਂ ਨੂੰ ਨਿਭਾਉਂਦੇ ਹੋਏ ਇਸ ਸੰਸਾਰ ਦੇ ਵਿੱਚ ਪਰਮਾਤਮਾ ਦੀ ਬੰਦਗੀ ਕਰਨੀ ਹੈ ਤੇ ਬੰਦਗੀ ਕਰਦੇ ਹੋਏ ਹੀ ਜੀਵਨ ਬਤੀਤ ਕਰਨਾ ਹੈ। ਇਹ ਗੱਲ ਕਹਿਣ ਤੋਂ ਬਾਅਦ ਰਾਜਾ ਸਾਹਿਬ ਜੀ ਪਿਤਾ ਜੀ ਨੂੰ ਕਹਿੰਦੇ ਨੇ, ਪਿਤਾ ਜੀ ਤੁਸੀਂ ਵੀ ਤਿਆਰੀ ਕਰੋ, ਬਸਤਰ ਧਾਰਨ ਕਰੋ, ਸਮਾਂ ਆ ਗਿਆ ਹੈ, ਆਪ ਜੀ ਨੇ ਵੀ ਰਵਾਨਗੀ ਪਾਉਣੀ ਹੈ। ਇਹ ਗੁੱਝੀ ਰਮਜ ਮਾਰ ਕੇ ਰਾਜਾ ਸਾਹਿਬ ਜੀ ਉੱਥੇ ਬੈਠੇ ਹੋਏ ਸੁੰਦਰ ਸਿੰਘ ਨੂੰ ਕਹਿੰਦੇ ਨੇ, ਸੁੰਦਰ ਸਿਆਂ ਜਾ ਹੁਣੇ ਮਕੰਦਪੁਰ ਜਾ, ਤੇਰਾਂ ਗਜ ਚਿੱਟੇ ਲੱਠੇ ਦੀ ਚਾਦਰ ਲੈ ਆ ਤੇ ਇੱਕ ਦਸਤਾਰ ਵੀ ਨਾਲ ਲੈ ਆ। ਹੁਣ ਬੈਠੀ ਹੋਈ ਸੰਗਤ ਇਸ ਗੱਲ ਨੂੰ ਸਮਝ ਨਹੀਂ ਰਹੀ ਕਿ ਰਾਜਾ ਸਾਹਿਬ ਜੀ ਕਿਹੜੀ ਗੁੱਝੀ ਰਮਜ ਮਾਰ ਰਹੇ ਨੇ ਤੇ ਮੰਗਲਦਾਸ ਪਿਤਾ ਜੀ ਨੂੰ ਕਿੱਥੇ ਜਾਣ ਵਾਸਤੇ ਕਹਿ ਰਹੇ ਨੇ।
Raja Sahib Ji ਤੇ ਪਿਤਾ ਬਾਪੂ ਮੰਗਲ ਦਾਸ ਜੀ ਦੀ ਵਾਰਤਾਲਾਪ ਨੂੰ ਸੰਗਤ ਬੜੀ ਚੁੱਪ ਤੇ ਖਾਮੋਸ਼ ਹੋ ਕੇ ਸੁਣ ਰਹੀ ਹੈ। ਹੁਣ ਰਾਜਾ ਸਾਹਿਬ ਜੀ ਦੀਆਂ ਰਮਜ਼ਾਂ ਨੂੰ ਬੁੱਝਣਾ ਕਿਸੇ ਸਧਾਰਨ ਵਿਅਕਤੀ ਦੇ ਵੱਸ ਦੀ ਗੱਲ ਨਹੀਂ ਸੀ। ਕੋਈ ਪਰਮਾਤਮਾ ਨਾਲ ਜੁੜੀ ਹੋਈ ਰੂਹ, ਕੋਈ ਨਾਮ ਦੇ ਵਿੱਚ ਰੰਗੀ ਹੋਈ ਰੂਹ ਹੀ ਰਾਜਾ ਸਾਹਿਬ ਜੀ ਦੀਆਂ ਗੁੱਝੀਆਂ ਰਮਜ਼ਾਂ ਨੂੰ ਸਮਝ ਸਕਦੀ ਸੀ। ਰਾਜਾ ਸਾਹਿਬ ਜੀ ਬਾਪੂ ਮੰਗਲ ਦਾਸ ਜੀ ਨੂੰ ਮਾਤ ਲੋਕ ਤੋਂ ਪਰਲੋਕ ਜਾਣ ਦੇ ਸਮੇਂ ਬਾਰੇ ਦੱਸਦੇ ਹੋਏ ਉਹਨਾਂ ਦੀ ਤਿਆਰੀ ਕਰ ਰਹੇ ਸਨ। ਸੁੰਦਰ ਸਿੰਘ ਮੁਕੰਦਪੁਰ ਜਾਂਦਾ ਹੈ, ਰਾਜਾ ਸਾਹਿਬ ਜੀ ਦੇ ਬਚਨਾਂ ਅਨੁਸਾਰ ਕੱਪੜਾ ਖਰੀਦਦਾ ਹੈ, ਦਸਤਾਰ ਖਰੀਦਦਾ ਹੈ ਤੇ ਵਾਪਸ ਉਸੇ ਟਿੱਬੇ ਦੇ ਉੱਤੇ ਪਹੁੰਚ ਜਾਂਦਾ ਹੈ ਜਿੱਥੇ ਰਾਜਾ ਸਾਹਿਬ ਜੀ ਤੇ ਬਾਪੂ ਮੰਗਲ ਦਾਸ ਜੀ ਤੇ ਹੋਰ ਸੰਗਤਾਂ ਬੈਠੀਆਂ ਨੇ। ਰਾਜਾ ਸਾਹਿਬ ਜੀ ਆਪਣੇ ਹੱਥਾਂ ਵਿੱਚੋਂ ਕੱਪੜਾ ਲੈਂਦੇ ਨੇ ਤੇ ਫੇਰ ਉਹ ਚਿੱਟਾ ਕੱਪੜਾ ਅਤੇ ਦਸਤਾਰ ਬਾਪੂ ਮੰਗਲ ਦਾਸ ਜੀ ਦੇ ਚਰਨਾਂ ਦੇ ਵਿੱਚ ਰੱਖ ਦਿੰਦੇ ਨੇ। ਇੱਕ ਫਲ ਵੀ ਰਾਜਾ ਸਾਹਿਬ ਜੀ ਨੇ ਬਾਪੂ ਮੰਗਲ ਦਾਸ ਜੀ ਦੇ ਹੱਥ ਦੇ ਉੱਤੇ ਰੱਖਿਆ ਹੈ। ਇਹ ਫਲ ਕੋਈ ਸਧਾਰਨ ਫਲ ਨਹੀਂ ਹੈ। ਇਹ ਫਲ ਉਸ ਸੁੱਚੇ ਦੇਸ਼ ਤੋਂ ਆਇਆ ਇੱਕ ਬਹੁਤ ਹੀ ਖਾਸ ਫਲ ਹੈ, ਜਿਸ ਨੂੰ ਛਕਣ ਦੇ ਨਾਲ ਇੱਕ ਸਧਾਰਨ ਵਿਅਕਤੀ ਦੇ ਮਨ ਮੰਦਰ ਦੇ ਕਪਾਟ ਖੁੱਲ੍ਹ ਜਾਣ। ਬਾਪੂ ਮੰਗਲ ਦਾਸ ਜੀ ਨੇ ਜਦੋਂ ਇਹ ਫਲ ਨੂੰ ਛਕ ਲਿਆ ਤਾਂ ਉਹਨਾਂ ਨੂੰ ਇਹ ਸੰਸਾਰ ਮੈਲਾ ਜਾਪਣ ਲੱਗਿਆ, ਸੰਸਾਰ ਸੁਪਨਾ ਜਾਪਣ ਲੱਗਿਆ। ਬਾਪੂ ਮੰਗਲ ਦਾਸ ਜੀ ਨੂੰ ਇਹ ਦੁਨੀਆ ਸਾਰੀ ਬੇਕਾਰ ਜਾਪਣ ਲੱਗੀ। ਬਾਪੂ ਮੰਗਲ ਦਾਸ ਜੀ ਨੂੰ ਉਸ ਦੇਸ਼ ਦੀਆਂ ਝਲਕਾਂ ਪ੍ਰਤੱਖ ਨਜ਼ਰ ਆਉਣ ਲੱਗੀਆਂ ਜਿਸ ਦੇਸ਼ ਦੇ ਵਿੱਚ ਅਕਾਲ ਪੁਰਖ ਪਰਮਾਤਮਾ ਦਾ ਵਾਸਾ ਹੈ। ਆਪਣਾ ਅੰਤਮ ਸਮਾਂ ਜਾਣ ਕੇ ਬਾਪੂ ਮੰਗਲ ਦਾਸ ਜੀ ਦੀਆਂ ਅੱਖਾਂ ਮਿਲਦੀਆਂ ਜਾ ਰਹੀਆਂ ਨੇ, ਉਸ ਪਰਮਾਤਮਾ ਦੇ ਚਰਨਾਂ ਨਾਲ ਸੁਰਤੀ ਜੁੜਦੀ ਜਾ ਰਹੀ ਹੈ। ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਕਹਿੰਦੇ ਨੇ, ਬਾਪੂ ਜੀ ਸਮਾਂ ਆ ਗਿਆ ਹੈ, ਬਸਤਰ ਧਾਰਨ ਕਰਕੇ ਤੁਸਾਂ ਰਵਾਨਗੀ ਪਾਉਣੀ ਹੈ, ਜਾਓ ਕਰਤਾਰ ਤੁਹਾਡਾ ਭਲਾ ਕਰੇਗਾ, ਇਸ ਜਹਾਨ ਤੇ ਉਸ ਜਹਾਨ ਦੇ ਵਿੱਚ ਜਸ ਪਾਓਗੇ। ਇਹ ਗੱਲ ਕਹਿਣ ਤੋਂ ਬਾਅਦ ਰਾਜਾ ਸਾਹਿਬ ਜੀ ਕਹਿੰਦੇ ਨੇ, ਬਾਪੂ ਜੀ ਆਓ ਤੁਹਾਨੂੰ ਵਿਦਿਆ ਕਰ ਆਈਏ। ਪਿਤਾ ਬਾਪੂ ਮੰਗਲ ਦਾਸ ਜੀ ਤੇ ਰਾਜਾ ਸਾਹਿਬ ਜੀ ਖੜੇ ਹੁੰਦੇ ਨੇ, ਇੱਕ ਲਾਂਘ ਪੁੱਟਦੇ ਨੇ, ਫਿਰ ਰਾਜਾ ਸਾਹਿਬ ਜੀ ਬਾਪੂ ਮੰਗਲ ਦਾਸ ਜੀ ਨੂੰ ਸਦੀਵੀ ਫਤਿਹ ਬੁਲਾ ਕੇ ਮੰਗਲ ਦਾਸ ਜੀ ਨੂੰ ਉੱਥੋਂ ਰੁਖਸਤ ਕਰ ਦਿੰਦੇ ਨੇ। ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਨੂੰ ਫਤਿਹ ਬੁਲਾਉਣ ਤੋਂ ਬਾਅਦ ਬਾਪੂ ਮੰਗਲ ਦਾਸ ਜੀ ਉਸ ਟਿੱਬੇ ਤੋਂ ਚੱਲ ਕੇ ਮੁਕੰਦਪੁਰ ਦੀ ਧਰਮਸ਼ਾਲਾ ਦੇ ਵਿੱਚ ਪਹੁੰਚਦੇ ਨੇ। ਧਰਮਸ਼ਾਲਾ ਦੇ ਵਿੱਚ ਪਹੁੰਚ ਕੇ ਚੌਂਕੜਾ ਮਾਰਦੇ ਨੇ, ਬਿਰਤੀ ਉਸ ਪਰਮਾਤਮਾ ਦੇ ਚਰਨਾਂ ਦੇ ਨਾਲ ਜੋੜ ਲੈਂਦੇ ਨੇ। ਹੁਣ ਸੰਸਾਰ ਮੈਲਾ ਜਾਪਣ ਲੱਗਾ ਹੈ, ਉਸ ਸੱਚੇ ਦੇਸ਼ ਦੇ ਨਾਲ ਪ੍ਰੀਤ ਜੁੜ ਗਈ ਹੈ, ਅਕਾਲ ਪੁਰਖ ਦੇ ਦੇਸ਼ ਦੇ ਵਿੱਚ ਜਾਣ ਦਾ ਸਮਾਂ ਆ ਗਿਆ ਹੈ। ਸੱਤ ਦਿਨ ਤੇ ਸੱਤ ਰਾਤਾਂ ਬਾਪੂ ਮੰਗਲ ਦਾਸ ਜੀ ਉਸ ਪਰਮਾਤਮਾ ਦੇ ਨਾਲ ਬਿਰਤੀ ਜੋੜ ਕੇ ਮੁਕੰਦਪੁਰ ਦੀ ਧਰਮਸ਼ਾਲਾ ਦੇ ਵਿੱਚ ਪਏ ਰਹਿੰਦੇ ਨੇ। ਅੱਠਵੇਂ ਦਿਨ ਅੰਮ੍ਰਿਤ ਵੇਲਾ ਹੁੰਦਾ ਹੈ, ਕਰੋੜਾਂ ਸੂਰਜਾਂ ਦੀ ਰੋਸ਼ਨੀ ਜਿਵੇਂ ਇੱਕ ਜਗ੍ਹਾ ਦੇ ਉੱਤੇ ਚਮਕ ਮਾਰ ਗਈ ਹੋਵੇ, ਐਸੀ ਤੇਜ਼ ਪ੍ਰਚੰਡ ਰੋਸ਼ਨੀ ਹੁੰਦੀ ਹੈ ਤੇ ਬਾਪੂ ਮੰਗਲ ਦਾਸ ਜੀ ਇਸ ਮਾਤ ਲੋਕ ਤੋਂ ਉਸ ਸੱਚਖੰਡ ਦੇ ਵਿੱਚ ਚਲਾਣਾ ਕਰ ਜਾਂਦੇ ਨੇ। ਕੋਲ ਬੈਠੇ ਸੇਵਾਦਾਰਾਂ ਦੀਆਂ ਅੱਖਾਂ ਉਸ ਤੇਜ਼ ਰੋਸ਼ਨੀ ਦੇ ਨਾਲ ਚੁੰਧਿਆ ਗਈਆਂ ਨੇ ਤੇ ਜਦੋਂ ਉਹਨਾਂ ਨੇ ਵੇਖਿਆ ਬਾਪੂ ਮੰਗਲ ਦਾਸ ਜੀ ਸਦੀਵੀ ਤੌਰ ਦੇ ਉੱਤੇ ਸਾਨੂੰ ਵਿਛੋੜਾ ਦੇ ਕੇ ਉਹ ਸੱਚਖੰਡ ਵਿੱਚ ਅਕਾਲ ਪੁਰਖ ਦੇ ਚਰਨਾਂ ਵਿੱਚ ਜਾ ਬਿਰਾਜੇ ਨੇ। ਉਹ ਸਮਾਂ ਆ ਚੁੱਕਿਆ ਹੈ, ਉਹ ਭਾਣਾ ਬੀਤ ਚੁੱਕਿਆ ਹੈ, ਜਿਸ ਵਾਸਤੇ ਰਾਜਾ ਸਾਹਿਬ ਜੀ ਨੇ ਰਟੈਂਡੇ ਦੇ ਟਿੱਬੇ ਉੱਤੇ ਬੈਠ ਕੇ ਇਸ਼ਾਰਾ ਕੀਤਾ ਸੀਗਾ। ਬਾਪੂ ਮੰਗਲ ਦਾਸ ਜੀ ਅਕਾਲ ਚਲਾਣਾ ਕਰ ਗਏ। ਮੁਕੰਦਪੁਰ ਦੀਆਂ ਸੰਗਤਾਂ ਧਰਮਸ਼ਾਲਾ ਦੇ ਵਿੱਚ ਇਕੱਤਰ ਹੋਣ ਲੱਗੀਆਂ। ਹਰ ਕੋਈ ਬਾਪੂ ਮੰਗਲ ਦਾਸ ਜੀ ਦਾ ਬਹੁਤ ਸਤਿਕਾਰ ਕਰਦਾ ਸੀ। ਰਾਜਾ ਸਾਹਿਬ ਜੀ ਨੂੰ ਸੁਨੇਹਾ ਦੇਣ ਵਾਸਤੇ ਮੁਕੰਦਪੁਰ ਦੀਆਂ ਸੰਗਤਾਂ ਨੇ ਫੈਸਲਾ ਕੀਤਾ ਕਿ ਰਾਜਾ ਸਾਹਿਬ ਜੀ ਨੂੰ ਸੁਨੇਹਾ ਦਿੰਦੇ ਹਾਂ, ਰਾਜਾ ਸਾਹਿਬ ਜੀ ਆਉਣ ਤੇ ਬਾਪੂ ਮੰਗਲ ਦਾਸ ਜੀ ਦੀਆਂ ਅੰਤਿਮ ਰਸਮਾਂ ਆਪਣੇ ਹੱਥੀਂ ਕਰਨ। ਜਦੋਂ ਕੁਝ ਕੁ ਵਿਅਕਤੀ ਇਕੱਠੇ ਹੋ ਕੇ ਰਾਜਾ ਸਾਹਿਬ ਜੀ ਦੇ ਪਾਸ ਪਹੁੰਚਦੇ ਨੇ ਤਾਂ ਰਾਜਾ ਸਾਹਿਬ ਜੀ ਮੁਕੰਦਪੁਰ ਦੀ ਪੰਚਾਇਤ ਤੇ ਮੋਹਤਬਰ ਸੱਜਣਾਂ ਨੂੰ ਕਹਿੰਦੇ ਨੇ ਕਿ ਅਸਾਂ ਤਾਂ ਬਾਪੂ ਮੰਗਲ ਦਾਸ ਜੀ ਨੂੰ ਪਹਿਲਾਂ ਹੀ ਫਤਿਹ ਬੁਲਾ ਚੁੱਕੇ ਹਾਂ, ਉਹਨਾਂ ਦੀਆਂ ਅੰਤਿਮ ਰਸਮਾਂ ਵੀ ਅਸੀਂ ਅਦਾ ਕਰ ਚੁੱਕੇ ਹਾਂ। ਹੁਣ ਬਾਪੂ ਮੰਗਲ ਦਾਸ ਜੀ ਇਸ ਸੰਸਾਰ ਦੇ ਨਾਲ ਜੁੜੇ ਨਹੀਂ, ਉਹ ਤਾਂ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਜਾ ਬਿਰਾਜੇ ਨੇ। ਅਸਾਂ ਨਹੀਂ ਆਉਣਾ, ਤੁਸੀਂ ਹੀ ਉਹਨਾਂ ਦਾ ਅੰਤਿਮ ਰਸਮਾਂ ਤੇ ਸੰਸਕਾਰ ਕਰ ਦਿਓ। ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੇ ਬਚਨਾਂ ਅੱਗੇ ਸਿਰ ਝੁਕਾ ਕੇ ਮੁਕੰਦਪੁਰ ਦੀ ਪੰਚਾਇਤ ਤੇ ਮੋਹਤਬਰ ਸੱਜਣ ਵਾਪਸ ਮੁਕੰਦਪੁਰ ਦੀ ਧਰਮਸ਼ਾਲਾ ਦੇ ਵਿੱਚ ਆ ਜਾਂਦੇ ਨੇ। ਬਾਪੂ ਮੰਗਲ ਦਾਸ ਜੀ ਵਾਸਤੇ ਇੱਕ ਸੁੰਦਰ ਪਾਲਕੀ ਤਿਆਰ ਕੀਤੀ ਜਾਂਦੀ ਹੈ। ਸੁੰਦਰ ਪਾਲਕੀ ਦੇ ਵਿੱਚ ਬਾਪੂ ਮੰਗਲ ਦਾਸ ਜੀ ਦੀ ਪਵਿੱਤਰ ਦੇਹ ਨੂੰ ਸਜਾਇਆ ਜਾਂਦਾ ਹੈ। ਫੁੱਲਾਂ ਦੇ ਨਾਲ ਇਸ ਪਾਲਕੀ ਦਾ ਸ਼ਿੰਗਾਰ ਕੀਤਾ ਗਿਆ ਤੇ ਬਾਪੂ ਮੰਗਲ ਦਾਸ ਜੀ ਦਾ ਸੰਸਕਾਰ ਮੁਕੰਦਪੁਰ ਦੇ ਵਿੱਚ ਕੀਤਾ ਜਾ ਰਿਹਾ ਹੈ। ਬਾਪੂ ਮੰਗਲ ਦਾਸ ਜੀ ਦੇ ਸੰਸਕਾਰ ਨੂੰ ਮੁੱਖ ਰੱਖਦਿਆਂ ਸਾਰੇ ਹੀ ਮੁਕੰਦਪੁਰ ਦੇ ਦੁਕਾਨਦਾਰਾਂ ਨੇ ਆਪਣੀਆਂ ਦੁਕਾਨਾਂ ਬੰਦ ਕਰ ਦਿੱਤੀਆਂ ਨੇ। ਕੋਈ ਮੇਵੇ ਲੈ ਕੇ ਆਇਆ ਹੈ, ਕੋਈ ਪ੍ਰਸ਼ਾਦ ਲੈ ਕੇ ਆਇਆ ਹੈ, ਕੋਈ ਚੰਦਨ ਦੀਆਂ ਲੱਕੜਾਂ ਲੈ ਕੇ ਆਇਆ ਹੈ। ਆਪੋ ਆਪਣੀ ਸ਼ਰਧਾ ਦੇ ਨਾਲ ਸਾਰੀ ਸੰਗਤ ਇਕੱਤਰ ਹੁੰਦੀ ਹੈ ਤੇ ਬਾਪੂ ਮੰਗਲ ਦਾਸ ਜੀ ਦਾ ਸ਼ਰਧਾ ਪੂਰਵਕ ਸੰਸਕਾਰ ਕੀਤਾ ਜਾਂਦਾ ਹੈ, ਪ੍ਰਸ਼ਾਦ ਵਰਤਾਇਆ ਜਾਂਦਾ ਹੈ। ਬਾਪੂ ਮੰਗਲ ਦਾਸ ਜੀ ਨਿਮਿਤ ਪਾਠ ਆਰੰਭ ਕਰਕੇ ਉਹਦਾ ਭੋਗ ਪਾਇਆ ਜਾਂਦਾ ਹੈ ਤੇ ਮੁਕੰਦਪੁਰ ਦੇ ਵਾਸੀ ਬਾਪੂ ਮੰਗਲ ਦਾਸ ਜੀ ਦੀਆਂ ਅੰਤਿਮ ਰਸਮਾਂ ਬਹੁਤ ਸ਼ਰਧਾ ਦੇ ਨਾਲ ਪੂਰੀਆਂ ਕਰਦੇ ਨੇ। ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਨੇ ਤਾਂ ਪਹਿਲਾਂ ਹੀ ਬਾਪੂ ਮੰਗਲ ਦਾਸ ਜੀ ਨੂੰ ਇਸ ਸਮੇਂ ਦੀ ਜਾਣਕਾਰੀ ਦੇ ਦਿੱਤੀ ਸੀ। ਹਜ਼ੂਰ ਦੀਆਂ ਰਮਜ਼ਾਂ ਨੂੰ ਅਸੀਂ ਸਮਝ ਨਹੀਂ ਸਕਦੇ, ਪਰ ਰਾਜਾ ਸਾਹਿਬ ਤਾਂ ਘਟ ਘਟ ਦੀਆਂ ਜਾਣਨ ਵਾਲੇ ਨੇ।
ਅੱਜ ਦੇ ਐਪੀਸੋਡ ਦੀ ਇੱਥੇ ਹੀ ਸਮਾਪਤੀ ਹੁੰਦੀ ਹੈ। ਅਗਲੇ ਐਪੀਸੋਡ ਵਿੱਚ ਰਾਜਾ ਸਾਹਿਬ ਜੀ ਦੀ ਜੀਵਨੀ ਦੀ ਇੱਕ ਹੋਰ ਗਾਥਾ ਲੈ ਕੇ ਆਪ ਜੀ ਦੇ ਨਾਲ ਜ਼ਰੂਰ ਜੁੜਾਂਗਾ। ਤਦ ਤੱਕ ਲਈ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਾ ਬਲੀ ਕਰ ਭਲੀ। ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਤਾਂ ਜੋ ਰਾਜਾ ਸਾਹਿਬ ਦੀਆਂ ਸੰਗਤਾਂ ਤੱਕ ਰਾਜਾ ਸਾਹਿਬ ਜੀ ਦੀ ਗਾਥਾ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।